ਦਸ ਸਾਲ ਪਹਿਲਾਂ ਮੇਰੇ ਕੋਲ ਇੱਕ ਜਵਾਨ ਆਇਆ। ਉਸਨੇ ਦੱਸਿਆ ਕਿ ਕਤਲ ਕੇਸ ਵਿੱਚ ਉਸ ਨੂੰ ਉਮਰ ਕੈਦ ਹੋਈ ਤੇ ਮਹੀਨੇ ਲਈ ਪੈਰੋਲ ਤੇ ਆਇਆ। ਪੀ ਐਚ ਡੀ ਕਰਨ ਦਾ ਚਾਹਵਾਨ, ਪਰ ਕੋਈ ਪ੍ਰੋਫੈਸਰ ਖੋਜ ਦੀ ਨਿਗਰਾਨੀ ਕਰਨ ਲਈ ਤਿਆਰ ਨਹੀਂ, ਕੋਈ ਵੀ ਕਾਤਲ ਨਾਲ ਗੱਲ ਕਰਨ ਲਈ ਤਿਆਰ ਨਹੀਂ ਸੀ। ਤੁਹਾਡੇ ਨਾਂ ਦੀ ਦੱਸ ਪਈ ਏ, ਆਸ ਬੱਝੀ ਏ। ਮੈਂ ਪੁੱਛਿਆ ਕਿਸ ਨੂੰ ਕਿਉਂ ਕਤਲ ਕੀਤਾ ਸੀ? ਉਸਨੇ ਦੱਸਿਆ ਬੀਏ ਭਾਗ ਪਹਿਲਾ ਵਿੱਚ ਪੜ੍ਹਦਾ ਸਾਂ। ਮੇਰੀ ਜਮਾਤ ਵਿੱਚ ਐਸਪੀ ਦਾ ਮੁੰਡਾ ਜੀਪ ਵਿੱਚ ਆਉਂਦਾ, ਰਿਵਾਲਵਰ ਜੇਬ ਵਿੱਚ ਹੁੰਦਾ, ਜਿਸ ਦੀ ਜਦੋਂ ਮਰਜ਼ੀ ਬੇਇੱਜ਼ਤੀ ਕਰ ਦਿੰਦਾ। ਮੈਂ ਜੇਬ ਵਿੱਚ ਛੁਰਾ ਰੱਖਣ ਲੱਗ ਪਿਆ। ਉਸ ਦਿਨ ਜਿਸ ਦਿਨ ਮੇਰੀ ਬੇਇੱਜ਼ਤੀ ਕੀਤੀ ਉਸਨੇ, ਮੈਂ ਛੁਰਾ ਮਾਰ ਦਿੱਤਾ, ਉਹ ਥਾਂ ਹੀ ਮਰ ਗਿਆ। ਪੁਲਿਸ ਆਈ, ਮੈਨੂੰ ਫੜ ਕੇ ਲੈ ਗਈ। ਮੈਂ ਪੁੱਛਿਆ ਪੁਲਿਸ ਨੇ ਟਾਰਚਰ ਕੀਤਾ? ਉਸਨੇ ਦੱਸਿਆ ਨਹੀਂ ਜੀ, ਜੋ ਨਾ ਪੁੱਛਿਆ ਮੈਂ ਦੱਸ ਦਿੱਤਾ, ਛੁਰਾ ਫੜਾ ਦਿੱਤਾ। ਪੁੱਛਿਆ ਉਸ ਮੁੰਡੇ ਦਾ ਪਿਓ ਤੈਨੂੰ ਮਿਲਣ ਆਇਆ ਸੀ? ਜਵਾਬ ਸੀ ਹਾਂਜੀ, ਮੈਂ ਥਾਣੇ ਹਵਾਲਾਤ ਵਿੱਚ ਬੰਦ ਸਾਂ। ਐਸਪੀ ਆਇਆ, ਮੈਨੂੰ ਕਿਹਾ ਮੇਰੇ ਕੋਲ ਸ਼ਿਕਾਇਤ ਕਰ ਦਿੰਦਾ ਤੂੰ, ਮੈਂ ਉਸ ਤੇ ਥੱਪੜ ਜੜ ਦਿੰਦਾ, ਰਿਵਾਲਵਰ ਖੋਹ ਲੈਂਦਾ। ਤੂੰ ਵੀ ਤਾਂ ਮੇਰਾ ਹੀ ਬੱਚਾ ਏ, ਮੇਰਾ ਬੱਚਾ ਮਰ ਗਿਆ, ਤੂੰ ਬਰਬਾਦ ਹੋ ਗਿਆ। ਇਹ ਕਹਿੰਦਿਆਂ ਉਹ ਰੋ ਪਿਆ ਤੇ ਚਲਿਆ ਗਿਆ। ਇਸ ਮੁੰਡੇ ਦੀ ਅਰਜ਼ੀ ਉੱਪਰ ਮੈਂ ਨਿਗਰਾਨ ਵਜੋਂ ਦਸਤਖਤ ਕਰ ਦਿੱਤੇ। ਹਰ ਖੋਜੀ ਨੇ ਛਮਾਹੀ ਸੈਮੀਨਾਰ ਵਿੱਚ ਪੇ ਪੇਪਰ ਪੇਸ਼ ਕਰਨਾ ਹੁੰਦਾ, ਇਸ ਨੂੰ ਛੁੱਟੀ ਨਾ ਮਿਲਦੀ। ਮੈਂ ਜੇਲ੍ਹ ਵਿੱਚ ਜਾ ਕੇ ਉਸ ਦਾ ਪੇਪਰ ਸੁਣ ਲੈਂਦਾ। ਕੈਦ ਭੁਗਤਦਿਆਂ ਉਸਨੇ ਆਈ ਸੀ ਪੀ ਆਰ ਵਿੱਚ ਵਜ਼ੀਫੇ ਵਾਸਤੇ ਅਰਜ਼ੀ ਭੇਜੀ। ਪੂਨੇ ਇੰਟਰਵਿਊ ਹੋਣੀ ਸੀ। ਅਦਾਲਤ ਤੋਂ ਆਗਿਆ ਲੈ ਕੇ ਪੁਲਿਸ ਸੁਰੱਖਿਆ ਵਿੱਚੋਂ ਪੂਨੇ ਗਿਆ। ਹੱਥਕੜੀ ਲੱਗੀ ਲਗਾਈ ਇੰਟਰਵਿਊ ਦਿੱਤੀ। ਸੰਸਥਾ ਨੇ ਖੁਸ਼ ਹੋ ਕੇ ਬਾਰਾਂ ਹਜ਼ਾਰ ਰੁਪਏ ਮਹੀਨਾ ਵਜ਼ੀਫਾ ਲਾ ਦਿੱਤਾ। ਕੈਦ ਭੁਗਤ ਕੇ ਪੀ ਐਚ ਡੀ ਕਰਕੇ ਹੁਣ ਉਹ ਤੇ ਉਸਦੀ ਪਤਨੀ ਕਾਲਜ ਵਿੱਚ ਲੈਕਚਰਰ ਲੱਗੇ ਹੋਏ ਆ। ਜਵਾਨ ਦਾ ਨਾਮ ਹੈ ਡਾਕਟਰ ਮਨਦੀਪ ਗੌੜ। ਲਿਖਤ ਹਰਪਾਲ ਸਿੰਘ ਪੰਨੂ, ਆਵਾਜ਼ jassi sandhu. ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਖਿਆਲ।